Punjab ਦੇ ਮੁੱਖ ਮੰਤਰੀ ਕੈਪਟਨ Amarinder Singh ਦੀ ਮਾਤਾ ਅਤੇ ਪਟਿਆਲਾ ਦੇ ਰਾਜਮਾਤਾ ਮਹਿੰਦਰ ਕੌਰ ਦੇ ਫੁੱਲ ਚੁਗਣ ਦੀ ਰਸਮ ਨੂੰ ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਸੰਪੂਰਨ ਕੀਤਾ ਗਿਆ। ਇਸ ਮੌਕੇ ਤੇ ਕੈਪਟਨ Amarinder Singh ਦੇ ਪਰਿਵਾਰਕ ਮੈਂਬਰਾਂ ਦੇ ਨਾਲ Punjab ਕੈਬਨਿਟ ਦੇ ਮੰਤਰੀ ਬ੍ਰਹਮ ਮਹਿੰਦਰਾ, ਸਾਧੂ Singh ਧਰਮਸੋਤ, ਐਮਐਲਏ ਰਜਿੰਦਰ Singh, ਗੁਰਜੀਤ ਸੋਢੀ, ਮਦਨ ਲਾਲ ਜਲਾਲਪੁਰ ਦੇ ਨਾਲ ਹੋਰ ਵੀ ਰਾਜਨੀਤਿਕ ਅਤੇ ਸਮਾਜਿਕ ਸੰਸਥਾਵਾਂ ਪਹੁੰਚੀਆਂ।
ਸਰ, ਭੋਗ ਬਾਰੇ।
ਜੀ ਸਰ।
ਅੱਜ ਹੁਣ ਫੁੱਲਾਂ ਦੀ ਰਸਮ ਪੂਰੀ ਹੋਣ ਉਪਰੰਤ ਰਾਜਮਾਤਾ ਜੀ ਦਾ ਭੋਗ ਐਤਵਾਰ ਨੂੰ 12:30 ਤੋਂ 1:30 ਵਜੇ ਤੱਕ ਮੋਤੀ ਬਾਗ ਪਟਿਆਲਾ ਵਿਖੇ, ਨਿਊ ਮੋਤੀ ਬਾਗ ਪਟਿਆਲਾ ਵਿਖੇ ਪਵੇਗਾ। ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੇ ਰਾਜਮਾਤਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਉਣ। ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਸਰ। ਸਰ, ਇਸ ਦੁੱਖ ਦੀ ਘੜੀ ਦੇ ਵਿੱਚ ਕੀ ਕਹੋਗੇ ਜਿਹੜਾ ਹੈਗਾ ਆਪਣਾ?
ਦੇਖੋ, ਰਾਜਮਾਤਾ ਜੀ ਦੇ ਜਾਣ ਦੇ ਨਾਲ ਜੋ ਸਾਨੂੰ ਸਾਰੇ Punjab ਨੂੰ ਜਾਂ ਸਾਰੀ ਕੌਮ ਨੂੰ ਨੁਕਸਾਨ ਹੋਇਆ, ਘਾਟਾ ਪਿਆ, ਉਹ ਤਾਂ ਨਹੀਂ ਪੂਰਾ ਹੋ ਸਕਦਾ, ਲੇਕਿਨ ਉਹਨਾਂ ਨੇ ਆਪਣੀ ਜੀਵਨ ਦੇ ਵਿੱਚ ਪੂਰਾ ਉਹਨਾਂ ਲੋਕਾਂ ਦੀ ਸੇਵਾ ਕੀਤੀ ਹੈ ਔਰ ਆਪਣਾ ਜੀਵਨ ਪੂਰੀ ਉਮਰ ਤੱਕ ਭੋਗ ਕੇ ਸਾਥੋਂ ਉਹਨਾਂ ਨੇ ਸਦੀਵੀ ਵਿਛੋੜਾ ਪਾਇਆ। ਦੁੱਖ ਦੀ ਘੜੀ ਹੈ, ਪਰਿਵਾਰ ਦੇ ਵਿੱਚ ਉਹਨਾਂ ਦੀ ਅੱਜ ਕਮੀ ਮਹਿਸੂਸ ਹੋ ਰਹੀ ਹੈ ਔਰ ਸਾਰਾ ਹੀ Punjab ਉਹਨਾਂ ਨੂੰ ਆਪਣੀ ਮਾਤਾ ਦੇ ਸਮਾਨ ਸਮਝਦਾ ਸੀ।
ਅੱਜ ਦਾ ਕੀ ਮਤਲਬ ਕਿ ਰੂਟ ਹੈਗਾ ਇਹਨਾਂ ਦਾ?
ਅੱਜ ਹੁਣੇ ਫੁੱਲ ਦਿੱਤੇ ਗਏ ਨੇ ਔਰ ਕੈਪਟਨ ਸਾਹਿਬ ਔਰ ਉਹਨਾਂ ਦੇ ਪਰਿਵਾਰ ਔਰ ਅਸੀਂ ਸਾਰੇ ਕੀਰਤਪੁਰ ਸਾਹਿਬ ਉੱਥੇ ਮੱਥਾ ਟੇਕਣ ਜਾ ਰਹੇ।
ਪਟਿਆਲੇ ਦੇ ਨੈਕਸਟ ਸ਼ਡਿਊਲ ਕੀ ਹੋਏਗਾ?
ਪਟਿਆਲੇ 10 ਤਰੀਕ ਨੂੰ ਜੀ 12 ਤੋਂ ਲੈ ਕੇ 1:30 ਵਜੇ ਤੱਕ ਅਖੰਡ ਪਾਠ ਦਾ ਭੋਗ ਹੋਏਗਾ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ।
ਤੇ ਸਰ, ਹਾਈ ਕਮਾਂਡ ਤੋਂ ਵੀ ਕੋਈ ਕਿਸੇ ਦੇ ਆਉਣ ਦੀ ਉਮੀਦ ਹੈਗੀ ਲੀਡਰ?
ਬਿਲਕੁਲ ਜੀ, ਸਾਰੇ ਲੋਕ ਪਹੁੰਚਣਗੇ ਜੀ।
ਠੀਕ ਹੈ sir.
Thank you sir.
Patiala ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web TV.
Audio Jungle.